ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆ ਮੇਰਾ ਭਤੀਜਾ, ਨਾਮ ਹੈਗਾ ਇਹਦਾ ਸੁਖਰਾਜ ਸਿੰਘ। ਸੁਖਰਾਜ ਸਿੰਘ ਵਾ ਦਾਦੂ, ਸੁਖਰਾਜ ਸਿੰਘ। ਤੇ ਇਹ ਹੈਗਾ ਵਾ ਸੈਤੇ ਮੇਸੀ, 7 ਮਹੀਨਿਆਂ ਦਾ ਵਾ। ਕਹਿੰਦੇ ਨਹੀਂ ਹੁੰਦੇ ਸਿਆਣੇ ਵੀ ਮੂਲ ਨਾਲੋਂ ਵਿਆਜ ਪਿਆਰਾ ਹੋ ਜਾਂਦਾ ਏ। ਹੁਣ ਮੈਨੂੰ ਓਨੀ ਭਰਾਵਾਂ ਨੂੰ ਮਿਲਣ ਦੀ ਖਿੱਚ ਨਹੀਂ ਹੁੰਦੀ ਜਿੰਨਾ ਭਤੀਜੇ ਭਤੀਜੀਆਂ ਨੂੰ ਹੋ ਜਾਂਦੀ। ਇੰਡੀਆ ਮੇਰੀਆਂ ਭਤੀਜੀਆਂ ਵਾ, ਉਹ ਵੀ ਬਹੁਤ ਪਿਆਰੀਆਂ ਵਾਲੀਆਂ ਗੱਲਾਂ ਮਾਰਦੀਆਂ। ਇਹ ਹਜੇ ਗੱਲਾਂ ਤਾਂ ਨਹੀਂ ਮਾਰਦਾ, ਪਰ ਪਿਆਰ ਬਹੁਤ ਲੈਂਦਾ ਏ। ਸੁਖਰਾਜ, ਸਾਰਿਆਂ ਨੂੰ ਸਮਾਈਲ ਕਰਕੇ ਦਿਖਾ ਦਿਓ, ਸਮਾਈਲ ਕਰ ਦਿਓ। ਤੇ ਮੇਰੇ ਬੱਚੇ ਵੀ ਆਏ ਹੋਏ, ਇਹਨਾਂ ਦਾ ਵੀ ਪੂਰਾ ਦਿਲ ਲੱਗ ਗਿਆ, ਜਾਣ ਦਾ ਨਾਂ ਨਹੀਂ ਲੈਂਦੇ, ਹੈ ਨਾ। ਨਾਨਕੇ ਆ ਕੇ ਜੀ ਲੱਗ ਗਿਆ ਇਹਨਾਂ ਦਾ। ਤੇ ਜੋ ਵੀ ਐਂ ਡੇਲੀ ਕਹੀ ਜਾਂਦਾ ਰਹਿੰਦਾ, ਮੰਮਾ ਆਪਾਂ ਹੋਰ ਰਹੀਏ, ਹੋਰ ਰਹੀਏ। ਵਧੀਆ, ਮੈਨੂੰ ਵੀ ਚੰਗਾ ਲੱਗਦਾ ਵੀ ਬੱਚੇ ਦਿਲ ਲਾ ਲੈਂਦੇ। ਇੰਡੀਆ ਜਾਂਦੇ ਆ ਤਾਂ ਇੰਡੀਆ ਇਹਨਾਂ ਦਾ ਬਹੁਤ ਦਿਲ ਲੱਗਦਾ, ਨਾਨਕੇ ਵੀ, ਦਾਦਕੇ ਵੀ। ਤੇ ਇਟਲੀ ਵੀ ਜਦੋਂ ਨਾਨਕੇ ਆਉਂਦੇ ਉਦੋਂ ਵੀ ਦਿਲ ਲੱਗ ਜਾਂਦਾ। ਦੋ ਦੋ ਨਾਨਕੇ ਆ। ਸੁਖਰਾਜ, ਤੁਹਾਡੇ ਨਾਨਕੇ ਕਿੱਥੇ? ਦੱਸ ਦਿਓ, ਦੱਸ ਦਿਓ ਕਿੱਥੇ ਆ ਨਾਨਕੇ? ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।